ਆਪਣੇ ਆਪਣੇ ਰੀਤੀ ਰਿਵਾਜਾਂ ਦੇ ਹਿਸਾਬ ਨਾਲ ਕੋਈ ਮੁਰਦਿਆਂ ਨੂੰ ਸਾੜਦਾ ਵਾ ਤੇ ਕੋਈ ਉਹਨਾਂ ਨੂੰ ਦੱਬਦਾ ਵਾ। ਪਰ ਤੁਹਾਨੂੰ ਇਸ ਗੱਲ ਦਾ ਪਤਾ ਵੀ ਇੱਕ ਟਾਈਮ ਤੇ ਪਾਪੂਆ ਨਿਊ ਗਿਨੀ ਟਾਪੂ ਤੇ ਵਸਦੇ ਆਦੀਵਾਸੀ ਲੋਕਾਂ 'ਚ ਆਪਣੇ ਮੁਰਦਿਆਂ ਨੂੰ ਪਕਾ ਕੇ ਖਾਣ ਦਾ ਰਿਵਾਜ ਸੀ। ਹਾਂਜੀ, ਇਸ ਟਾਪੂ ਦੇ ਲਾਸ਼ਾਂ ਨੂੰ ਸਾੜਦੇ ਨਹੀਂ ਸੀ, ਬਲਕਿ ਜਾਂ ਤੇ ਉਹਨਾਂ ਨੂੰ ਦਫਨਾਇਆ ਜਾਂਦਾ ਸੀ ਤੇ ਜਾਂ ਫਿਰ ਖੁੱਲ੍ਹੇ 'ਚ ਹੀ ਗਲਣ ਵਾਸਤੇ ਛੱਡ ਦਿੰਦੇ ਸੀ, ਜਿਸ ਕਰਕੇ ਲੋਕ ਮੰਨਦੇ ਸੀ ਕਿ ਇਹਨਾਂ ਦੋਵਾਂ ਹਾਲਾਤਾਂ 'ਚ ਵੈਸੇ ਵੀ ਤੇ ਲਾਸ਼ ਨੂੰ ਕੀੜਿਆਂ ਨੇ ਖਾਣਾ, ਤੇ ਇਹ ਤੋਂ ਚੰਗਾ ਕਿ ਉਹਨਾਂ ਨੂੰ ਉਹਦੇ ਚਾਹੁਣ ਵਾਲੇ ਹੀ ਖਾ ਲੈਣ। ਦੂਜਾ, ਉਹਨਾਂ ਦੀਆਂ ਧਾਰਮਿਕ ਮਨੌਤਾਂ ਦੇ ਹਿਸਾਬ ਨਾਲ ਵੀ ਇਹ ਮੰਨਿਆ ਜਾਂਦਾ ਸੀ ਕਿ ਮੁਰਦੇ ਨੂੰ ਪਕਾ ਕੇ ਖਾਣ ਨਾਲ ਉਹ ਭਟਕਣ ਤੇ ਦੁਬਾਰਾ ਦੁਨੀਆ ਤੇ ਆਉਣ ਤੋਂ ਬਚ ਜਾਂਦਾ। ਸਿਰਫ ਮੁਰਦਿਆਂ ਨੂੰ ਹੀ ਨਹੀਂ, ਬਲਕਿ ਕਬੀਲਿਆਂ ਦੀ ਆਪਸੀ ਲੜਾਈ ਵੇਲੇ ਦੂਜੇ ਕਬੀਲਿਆਂ ਦੇ ਫੜੇ ਜਾਂ ਮਾਰੇ ਗਏ ਇਨਸਾਨਾਂ ਨੂੰ ਵੀ ਰਿੰਨ੍ਹ ਕੇ ਖਾ ਲਿਆ ਜਾਂਦਾ ਸੀ। ਇਹ ਤੋਂ ਇਲਾਵਾ ਕਿਸੇ ਵੱਡੇ ਜੁਰਮ ਦੀ ਸਜ਼ਾ ਦੇਣ ਵਾਸਤੇ ਜਾਂ ਫਿਰ ਜਾਦੂ ਟੂਣਾ ਕਰਨ ਦੇ ਦੋਸ਼ 'ਚ ਫੜੇ ਜਾਣ ਕਰਕੇ ਵੀ ਇਨਸਾਨ ਨੂੰ ਮਾਰ ਦਿੱਤਾ ਜਾਂਦਾ ਸੀ ਤੇ ਬਾਅਦ 'ਚ ਉਹਨੂੰ ਪਕਾ ਕੇ ਖਾਧਾ ਜਾਂਦਾ ਸੀ। ਮੁਰਦਿਆਂ ਨੂੰ ਖਾਣ ਕਰਕੇ ਹੀ 1950 ਦੇ ਦੌਰ 'ਚ ਫੋਰ ਕਬੀਲੇ 'ਚ ਕੁਰੂ ਨਾਮ ਦੀ ਇੱਕ ਬਿਮਾਰੀ ਫੈਲੀ ਸੀ, ਜਿਸ ਕਰਕੇ ਸੈਂਕੜਿਆਂ ਦੀ ਗਿਣਤੀ 'ਚ ਔਰਤਾਂ ਤੇ ਬੱਚੇ ਮਾਰੇ ਗਏ ਸੀ, ਕਿਉਂਕਿ ਆਮ ਤੌਰ ਤੇ ਮੁਰਦਿਆਂ ਦਾ ਦਿਮਾਗ ਔਰਤਾਂ ਤੇ ਬੱਚਿਆਂ ਨੂੰ ਖਾਣ ਵਾਸਤੇ ਦਿੱਤਾ ਜਾਂਦਾ ਸੀ ਤੇ ਜੇਕਬ ਡਿਸੀਜ਼ ਤੋਂ ਪੀੜਿਤ ਕਿਸੇ ਮੁਰਦੇ ਦਾ ਦਿਮਾਗ ਜਦੋਂ ਔਰਤਾਂ ਤੇ ਬੱਚਿਆਂ ਵੱਲੋਂ ਖਾਧਾ ਗਿਆ ਤੇ ਡਿਫੈਕਟਡ ਪ੍ਰਾਇਓਨ ਪ੍ਰੋਟੀਨ ਉਹਨਾਂ ਦੇ ਅੰਦਰ ਗਿਆ, ਜਿਸ ਕਰਕੇ ਬਿਮਾਰੀ ਫੈਲੀ ਤੇ ਵਾਰ-ਵਾਰ ਮੁਰਦਿਆਂ ਨੂੰ ਖਾਣ ਕਰਕੇ ਇਹ ਬਿਮਾਰੀ ਵੱਧਦੀ ਗਈ। ਬਾਅਦ 'ਚ ਡਾਕਟਰਾਂ ਤੇ ਖੋਜਕਾਰਾਂ ਦੇ ਦੱਸਣ ਕਰਕੇ ਇੱਥੇ ਮੁਰਦਿਆਂ ਨੂੰ ਖਾਣ ਦੀ ਪ੍ਰਥਾ ਬੰਦ ਹੋਈ, ਪਰ ਕਿਤੇ-ਕਿਤੇ ਦੋਸ਼ੀਆਂ ਜਾਂ ਜਾਦੂਗਰਾਂ ਨੂੰ ਮਾਰ ਕੇ ਖਾਣ ਦਾ ਰਿਵਾਜ ਉਸ ਤੋਂ ਬਾਅਦ ਵੀ ਜਾਰੀ ਰਿਹਾ। ਜਾਣਕਾਰੀ ਪਸੰਦ ਆਵੇ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨ ਦੇ ਨਾਲ-ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ।